Shubhkaran Singh ਪਾਰਥਿਕ ਸਰੀਰ Khanauri ਬਾਰਡਰ ਤੇ ਪਹੁੰਚ ਚੁੱਕਾ ਵਾ। ਨਮ ਅੱਖਾਂ ਦੇ ਨਾਲ ਉਹਦਾ ਨਾਂ ਕੀ ਆ ਕਿਸਾਨ ਆਪਣੇ ਨੌਜਵਾਨ ਨੂੰ।
ਸ਼ਹੀਦੋ ਤੁਹਾਡੀ
Dallewal ਸਾਹਿਬ ਪਹੁੰਚ ਚੁੱਕੇ ਨੇ, ਪੰਧੇਰ ਸਾਹਿਬ ਪਹੁੰਚ ਚੁੱਕੇ ਨੇ।
ਸ਼ਹੀਦੋ ਤੁਹਾਡੀ ਸੋਚ ਤੇ ਅਮਰ ਰਹੇ।
ਦੇਖੋ, ਗੱਲ ਇਹ ਆ, ਹਜੇ ਤੱਕ ਸਹਿਮਤੀ ਸਿਰਫ ਇੰਨੀ ਹੈ ਕਿ ਅਸੀਂ ਐਫ ਆਈ ਆਰ ਕਰਾਉਣੀ ਚਾਹੁੰਦੇ ਸੀ। ਐਫ ਆਈ ਆਰ ਸਾਡੇ ਵਕੀਲਾਂ ਦੀ ਨਿਗਰਾਨੀ ਦੇ ਵਿੱਚ ਔਰ ਬਾਕਾਇਦਾ ਇੱਕ ਡਾਕਟਰਾਂ ਦਾ ਬੋਰਡ ਬੈਠ ਕੇ ਹੋਈ ਹੈ। ਪੋਸਟਮਾਰਟਮ ਜਿਹੜਾ ਹੋਇਆ, ਉਹਦੇ ਵਿੱਚ ਬਾਕਾਇਦਾ ਵੀਡੀਓਗ੍ਰਾਫੀ ਹੋਈ ਹੈ ਤੇ ਉਸ ਤੋਂ ਬਾਅਦ ਸਾਡਾ ਇੰਨਾ ਕੀ ਹੋਇਆ ਹਜੇ ਕਿ ਅਸੀਂ ਇਹਨਾਂ ਦਾ ਮਤਲਬ ਅੱਜ ਅੰਤਮ ਸੰਸਕਾਰ ਤਿੰਨ ਵਜੇ ਇਹਨਾਂ ਦੇ ਪਿੰਡ ਵੱਲੋਂ।
ਕਿਹੜੀ ਕੀ ਕੀ ਗੱਲਾਂ ਨੂੰ ਲੈ ਕੇ ਤੁਹਾਡੀ ਸਹਿਮਤੀ ਬਣੀ ਹੈ?
ਯਾਰ, ਮੈਂ ਕਹਿੰਦਾ ਸਹਿਮਤੀ ਸਿਰਫ ਮੈਂ ਪਹਿਲਾਂ ਹੀ ਬੋਲਤਾ ਹੈ, ਪਲੀਜ਼ ਆਪਣੇ ਕੋਲੇ ਸਮਾਂ ਇੰਨਾ ਨਹੀਂ ਹੈ ਕਿ ਇੱਕ ਇੱਕ ਬੰਦੇ ਨੂੰ ਆਪਾਂ ਗੱਲ ਕਰੀਏ ਕਿ ਸਾਨੂੰ ਸ਼ਹੀਦ ਦਾ ਦਰਜਾ ਦਿੱਤਾ ਜਾਣਾ। ਸੈਕੰਡ ਗੱਲ ਇਹ ਹੈ ਕਿ ਮੁਕੱਦਮਾ ਦਰਜ ਹੋ ਗਿਆ ਵਕੀਲਾਂ ਦੀ ਨਿਗਰਾਨੀ ਦੇ ਵਿੱਚ।
ਮੁਰਦਾਬਾਦ, ਮੁਰਦਾਬਾਦ,
e-Mission Punjabi.